ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਅੱਜ ਹੈਗਾ ਇਹ ਝੱਕਰੀ ਦਾ ਹੈਗਾ ਤਿਉਹਾਰ। ਚਲੋ ਜੀ, ਅੱਜ ਆਪਾਂ ਨੇ ਸਾਰੀ ਤਿਆਰੀ ਕਰ ਲਈ ਆ। ਦੇਖੋ, ਇੱਧਰ ਆਪਾਂ ਨੇ ਨਾ ਗੁਲਗੁਲਿਆਂ ਵਾਸਤੇ ਨਾ ਇਸ ਤਰ੍ਹਾਂ ਆਟਾ ਗੁੰਨ ਕੇ ਵੀ ਰੱਖ ਲਿਆ। ਜਿਹੜਾ ਆਪਾਂ ਨੇ ਕਚੌਰੀਆਂ ਦੇ ਵਿੱਚ ਮਸਾਲਾ ਪਾਉਣਾ ਨਾ, ਲਸਣ, ਪਿਆਜ਼, ਅਦਰਕ ਤੇ ਹਰੀ ਮਿਰਚ ਦਾ ਆਪਾਂ ਨੇ ਤੜਕਾ ਲਾ ਕੇ ਨਾ ਠੰਡਾ ਕਰਕੇ ਪੇਸਟ ਰੱਖ ਲਿਆ। ਜਿਹੜਾ ਹੋਰ ਉਹਦੇ ਵਿੱਚ ਧਨੀਆ ਵਗੈਰਾ ਪਾਉਣਾ, ਉਹ ਸਾਰਾ ਰੈਡੀ ਕੀਤਾ ਹੋਇਆ। ਦੇਖੋ ਜੀ, ਇੱਧਰ ਆਪਾਂ ਲੈ ਕੇ ਆਏ ਆ ਦੋ ਝੱਕਰੇ। ਦੇਖੋ, ਇਹਨਾਂ ਨੂੰ ਮੈਂ ਸਵੇਰੇ ਨਾ ਧੋ ਸਵਾਰ ਕੇ ਰੱਖ ਦਿੱਤਾ ਤਾ, ਸ਼ਾਮ ਨੂੰ ਫਿਰ ਇਹਨਾਂ ਨੂੰ ਭਰ ਕੇ ਨਾ ਇਸ ਤਰ੍ਹਾਂ ਮੱਥਾ ਟੇਕਿਆ ਜਾਂਦਾ। ਦੇਖੋ ਜੀ, ਹੋਰ ਪਾਸੇ ਤਾਂ ਮੈਨੂੰ ਪਤਾ ਨਹੀਂ ਹੈਗਾ ਵੀ ਝੱਕਰੇ ਦਾ ਤਿਉਹਾਰ ਮਨਾਉਂਦੇ ਆ ਕਿ ਨਹੀਂ ਮਨਾਉਂਦੇ। ਸਾਡੇ ਇੱਧਰ ਲੁਧਿਆਣੇ ਜ਼ਿਲ੍ਹੇ ਵਿੱਚ ਤਾਂ ਬਹੁਤ ਜ਼ਿਆਦਾ ਨਾ ਤਿਉਹਾਰ ਮਨਾਉਂਦੇ ਆ। ਦੇਖੋ ਜੀ, ਇਹ ਝੱਕਰੀ ਹੁੰਦੀ ਆ ਨਾ, ਮੁੰਡੇ ਝੱਕਰੀ ਹੁੰਦੀ ਆ, ਫਿਰ ਆਪਣੀ ਸੱਸ ਨੂੰ ਨਾ ਮੱਥਾ ਟੇਕ ਕੇ ਨਾ ਸੂਟ ਦਿੱਤਾ ਜਾਂਦਾ। ਦੇਖੋ ਜੀ, ਇਹ ਹੁੰਦੇ ਨੇ ਪਿੰਡਾਂ ਦੇ ਰੀਤੀ ਰਿਵਾਜ। ਚਲੋ ਜੀ, ਹੁਣ ਆਪਾਂ ਬਣਾਉਣ ਲੱਗੇ ਆ ਗੁਲਗੁਲੇ ਤੇ ਕਚੌਰੀਆਂ। ਕੜਾਹੀ ਸੁੱਕ ਗਈ ਆ ਤੇ ਹੁਣ ਆਪਾਂ ਪਾ ਦਈਏ ਇਹਦੇ ਵਿੱਚ ਸਰੋਂ ਦਾ ਤੇਲ। ਟੀਕੀ ਜ਼ਿਆਦਾ ਭਰੀ ਹੋਈ ਹੈ। ਦੇਖੋ ਜੀ, ਆਪਾਂ ਤੁਹਾਨੂੰ ਇੱਕ ਦਿਖਾਉਂਦੇ ਆ। ਦੇਖੋ, ਜਿੰਨੀ ਤੇਜ਼ ਅੱਗ ਇਹਦੇ ਵਿੱਚ ਮੱਚਦੀ ਹੈ ਨਾ, ਦੇਖੋ ਉਧਰ ਵੀ ਉਨੀ ਓ ਤੇਜ਼ ਅੱਗ ਮੱਚਦੀ ਹੈ। ਨਾਲੇ ਨਾ ਧੂੰਆਂ ਇੱਧਰ ਨੂੰ ਨਹੀਂ ਆਉਂਦਾ ਹੈਗਾ, ਧੂੰਆਂ ਸਾਰਾ ਨਾ ਪਿਛਲੇ ਪਾਸੇ ਨੂੰ ਨਿਕਲੀ ਜਾਂਦਾ। ਦੇਖੋ ਜੀ, ਇਹ ਸਿਸਟਮ ਬਹੁਤ ਵਧੀਆ ਲੱਗਿਆ ਮੈਨੂੰ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਚਾਚੀ ਜੀ ਦਾ, ਜਿਨ੍ਹਾਂ ਨੇ ਇੰਨੇ ਸੋਹਣੇ ਚੁੱਲ੍ਹੇ ਬਣਾ ਕੇ ਗਏ ਆ ਨਾ। ਹੋ ਗਿਆ ਗਰਮ ਤੇ ਹੁਣ ਆਪਾਂ ਪਹਿਲਾਂ ਬਣਾ ਲਈਏ ਗੁਲਗੁਲੇ। ਤੇ ਅਸੀਂ ਨਾ ਅੱਜ ਸਵੇਰੇ ਨਾ ਪਹਿਲਾਂ ਹੀ ਸਲਾਹ ਕਰਦੇ ਤੇ ਵੀ ਸਾਝਰੇ ਬਣਾਉਣੇ ਆ। ਦੇਖੋ ਜੀ, ਬਾਅਦ ਵਿੱਚ ਤੇ ਨਾ ਇੱਥੇ ਬਹੁਤ ਜ਼ਿਆਦਾ ਨਾ ਕੀੜੇ ਮਕੌੜੇ ਜਿਹੇ ਨਿਕਲਣ ਲੱਗ ਜਾਂਦੇ ਆ। ਉਹਦੇ ਕਰਕੇ ਨਾ ਫਿਰ ਚਾਹੇ ਬੱਲਬ ਵੀ ਬਾਲ ਲਵਾ, ਬੱਲਬ ਬਾਲਦੇ ਆ ਨਾ, ਫਿਰ ਬਹੁਤ ਜ਼ਿਆਦਾ ਕੀੜੇ ਮਕੌੜੇ ਆਉਂਦੇ ਆ। ਅੱਗ ਮਾੜੀ ਜਿਹੀ ਤੇਜ਼ ਕਰ ਦਿਓ ਮੰਮੀ ਜੀ। ਨਾ ਬਰੀਕੀ ਨਾਲ ਭੈਣਾਂ ਵੀਡੀਓ ਦੇਖਦੀਆਂ ਨਾ, ਅਸੀਂ ਪਹਿਲਾਂ ਨਾ ਕਮਰੇ ਦੀ ਕਰੀ ਸੀ ਸਫਾਈ, ਉਸ ਤੇ ਮਗਰੋਂ ਫੇਰ ਅਸੀਂ ਲੌਬੀ 'ਚ ਲੱਗ ਗਏ ਸਫਾਈ ਕਰਨ। ਪਤਾ ਨਹੀਂ ਲੱਗਿਆ ਹੈਗਾ ਵੀ ਕੋਕਾ ਨਾ ਕਿੱਥੇ ਗਿਰ ਗਿਆ। ਤੇ ਟੋਲਿਆ ਤਾਂ ਹੈਗਾ ਅਸੀਂ ਬਹੁਤ, ਪਰ ਪਤਾ ਨਹੀਂ ਕੂੜੇ ਕਾੜੇ 'ਚ ਕਿਤੇ ਚਲੇ ਗਿਆ। ਦੇਖੋ ਜੀ, ਉਹ ਨਹੀਂ ਮਿਲਿਆ ਹੈਗਾ। ਉਸ ਤੇ ਮਗਰੋਂ ਫੇਰ ਮੈਨੂੰ ਰੇਖਾ ਵੀ ਕਹੀ ਜਾਵੇ, ਕਹਿੰਦੀ, "ਦੀਦੀ, ਵੀ ਨਾਕ ਨਾ ਇਸ ਤਰ੍ਹਾਂ ਸੁੰਨਾ ਸੁੰਨਾ ਚੰਗਾ ਨਹੀਂ ਲੱਗਦਾ ਹੈਗਾ, ਵੀ ਕੋਕਾ ਲੈ ਕੇ ਆਓ।" ਦੇਖੋ ਜੀ, ਫੇਰ ਮੈਂ ਉਹਦੇ ਨਾਲ ਦਾ ਹੀ ਨਾ ਨਗਾਂ ਵਾਲਾ ਕੋਕਾ ਲੈ ਕੇ ਆਈ ਹਾਂ। ਦੇਖੋ ਜੀ, ਸੋਨਾ ਨਾ ਹੁਣ ਬਹੁਤ ਜ਼ਿਆਦਾ ਮਹਿੰਗਾ ਹੋਇਆ ਪਿਆ ਏ। ਹੁਣ ਤਾਂ ਨਾ 2 ਲੱਖ ਤੇ ਵੀ ਪਾਰ ਹੋਣੇ ਵਾਲਾ ਕੰਮ ਹੋਇਆ ਪਿਆ, ਇੰਨਾ ਜ਼ਿਆਦਾ ਸੋਨਾ ਮਹਿੰਗਾ ਏ। ਜਿਹੜਾ ਮੇਰਾ ਪਹਿਲਾ ਕੋਕਾ ਤਾ ਨਾ, ਉਹ ਹੈਗਾ 16-17 ਹਜ਼ਾਰ ਦਾ ਤਾ। ਹੁਣ ਤਾਂ ਨਾ ਤੋਬਾ ਤੋਬਾ ਕਰਾਤੀ ਹੈ। ਰੇਟ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜੂਗੇ। ਤੇ ਇੰਨਾ ਮਹਿੰਗਾ ਆਇਆ ਨਗਾਂ ਵਾਲਾ ਕੋਕਾ।
ਹੁਣ ਤਾਂ ਚੀਜ਼ ਲੈਣੀ ਬਹੁਤ ਜ਼ਿਆਦਾ ਮੁਸ਼ਕਲ ਹੋਈ ਪਈ ਹੈ ਸਿਉਨੇ ਦੀ ਤਾਂ। ਹੁਣ ਵਿਆਹ ਸ਼ਾਦੀਆਂ ਦਾ ਦਿਨ ਆ ਗਏ ਨਾ, ਉਹਦੇ ਕਰਕੇ ਹਰੇਕ ਬੰਦਾ ਹੁਣ ਸਿਉਨਾ ਖਰੀਦਦਾ ਹੀ ਖਰੀਦਦਾ ਹੈ। ਚਲੋ ਜੀ, ਆਪਣੇ ਨਾ ਗੁਲਗੁਲੇ ਅੱਜ ਨਾ ਬਹੁਤ ਵਧੀਆ ਫੁੱਲੇ ਆ। ਆਪਾਂ ਨੇ ਇਹਨਾਂ ਵਿੱਚ ਨਾ ਤਾਂ ਕੋਈ ਮਿੱਠਾ ਸੋਡਾ ਵਗੈਰਾ ਪਾਇਆ ਤੇ ਬਹੁਤ ਸੋਹਣੇ ਪੱਕੇ ਆ ਆਪਣੇ ਗੁਲਗੁਲੇ। ਚਲੋ ਜੀ, ਹੁਣ ਆਪਾਂ ਲੱਗੇ ਆ ਕਚੌਰੀਆਂ ਦੀ ਤਿਆਰੀ ਕਰਨ। ਤੇ ਜਿਹੜਾ ਆਪਾਂ ਨੇ ਮਸਾਲਾ ਬਣਾਇਆ ਤਾਂ ਨਾ, ਇਹ ਵੀ ਵਿੱਚ ਪਾ ਦਿੰਨੇ ਆ। ਤੇ ਇਹਦੇ ਵਿੱਚ ਪਾਉਣ ਲੱਗੇ ਆਪਾਂ ਸਵਾਦ ਅਨੁਸਾਰ ਨਮਕ। 2 ਚਮਚੇ ਪਾਵਾਂਗੇ ਆਪਾਂ ਗਰਮ ਮਸਾਲੇ ਦੇ ਤੇ ਕਲਰ ਵਾਸਤੇ ਪਾਵਾਂਗੇ ਆਪਾਂ ਹਲਦੀ। ਤੇ 2 ਚਮਚੇ ਪਾਵਾਂਗੇ ਆਪਾਂ ਜੀਰੇ ਦੇ। ਦੇਖੋ ਜੀ, ਜੀਰਾ ਨਾ ਸਬਜ਼ੀਆਂ ਨੂੰ ਨਾ ਸਵਾਦ ਵਧਾ ਦਿੰਦਾ ਸਬਜ਼ੀਆਂ ਦਾ। ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਈਏ ਤੇ ਪਕਾਉਣ ਵੇਲੇ ਤੁਹਾਨੂੰ ਦਿਖਾਵਾਂਗੇ। ਚਲੋ ਜੀ, ਹੁਣ ਆਪਾਂ ਲੱਗੇ ਹਾਂ ਕਚੌਰੀਆਂ ਬਣਾਉਣ। ਅੱਛਾ ਜੀ, ਪਹਿਲੀ ਕਚੌਰੀ ਉੱਪਰ ਟੰਗ ਹੋ ਗਈ।
ਨਾ ਤਾਂ
ਆ ਜੂਗੀ। ਦੇਖੋ ਜੀ, ਮੱਖੀਆਂ ਨਾ, ਰਾਤ ਹੋਣੇ ਵਾਲੀ ਹੋ ਗਈ, ਹਲੇ ਤੱਕਰ ਮੱਖੀਆਂ ਖਹਿੜਾ ਨਹੀਂ ਛੱਡਦੀਆਂ ਹੈਗੀਆਂ। ਹੌਲੀ ਹੌਲੀ ਹੌਲੀ, ਛਿੱਟਾ ਨਾ ਪੈ ਜਾਵੇ। ਫੇਰ ਵੀ ਸੋਹਣੇ ਟਾਈਮ ਆਪਾਂ ਲੱਗ ਗਏ ਕਚੌਰੀਆਂ ਬਣਾਉਣ। ਹਾਂ ਮੰਮੀ ਜੀ?
ਹਨੇਰਾ ਹੀ ਹੋ ਗਿਆ।
ਨਹੀਂ, ਟਾਈਮ ਨਾਲ ਪੱਕ ਜਾਣੀ ਆ। ਹਾਂ, ਤੇ ਗੁਲਗੁਲੇ ਤਾਂ ਪੱਕ ਗਏ। ਦੇਖੋ ਜੀ, ਜੇ ਨਾ ਅੱਜ ਹੋਇਆ ਵਾ ਪਿਆ ਇਹ, ਪਤਾ ਨਹੀਂ ਨਾ ਅੱਜ ਹੱਥ ਨਹੀਂ ਕੰਮ ਕਰਦੇ ਹੈਗੇ। ਤੇ ਉਹ ਮੈਂ ਵਾਲ ਕੱਢ ਦੂੰ ਮੇਰਾ।
ਇਹ ਤਾਂ ਇਸ ਤਰ੍ਹਾਂ ਪੱਕੂ ਬਲ ਨਹੀਂ ਨਿਕਲਣਾ।
ਨਿਕਲ ਜਾਣਾ। ਵਾਲ ਕੱਢ ਕੇ ਛੱਡਾਂਗੇ। ਇਹੀ ਜਿਹੀ ਕਿਹੜੀ ਚੀਜ਼ ਹੈ ਜਿਹਦਾ ਵਾਲ ਨਾ ਨਿਕਲਿਆ ਹੋਵੇ। ਕੱਢਤਾ ਕਿ ਨਾ ਵਾਲ? ਹਲੋ ਮੰਮੀ ਜੀ।
ਆਖ ਮੈਂ ਕਿਹਾ ਦਸ ਚਾਰ ਪੰਜ ਕਚੌਰੀਆਂ ਪਕਾਈ। ਉਹ ਤਾਂ ਨਹੀਂ ਪਕਾਏ।
ਦੇਖੋ ਜੀ, ਅਸੀਂ ਨਾ ਅੱਜ ਤਾਂ ਅਸੀਂ ਲਾਲ ਆਲੂ ਤੇ ਨਾ ਚਿੱਟੇ ਆਲੂ ਮਿਕਸ ਕਰਕੇ ਬਣਾਈਆਂ।
ਚਿੱਟੇ ਵੀ ਵਿੱਚੇ ਤੇ?
ਚਿੱਟੇ ਤੇ ਲਾਲ ਦੋਨੇ ਮਿਕਸ ਵਿੱਚੇ ਤੇ।
ਮੈਂ ਕਿਹਾ ਵੀ ਲਾਲ ਵੀ ਤੇ ਚਿੱਟੇ ਵੀ ਤੇ।
ਉਹਦੇ ਨਾਲ ਅੱਜ ਉਹ ਕਰ ਲਿਆ ਕੱਦੂਕਸ ਨਾਲ ਨਾ, ਕੱਦੂਕਸ ਕਰ ਲਏ ਤੇ ਜਿਹੜੇ ਮਾੜਾ ਮੋਟਾ ਉਹ ਹੁੰਦਾ ਨਾ, ਫਿਰ ਡਲੀ ਜਿਹੀ ਹੁੰਦੀ ਆ, ਲੋਟ ਆ ਜਾਂਦੇ ਆ। ਦੇਖੋ ਜੀ, ਧਨੀਆ ਤੇ ਪਾਲਕ ਪਾਇਆ ਅੱਜ ਮੈਂ, ਤੇ ਹਰੀ ਹਰੀਆਂ ਕਚੌਰੀਆਂ ਨਾ ਬਹੁਤ ਸੋਹਣੀਆਂ ਲੱਗਦੀਆਂ ਨੇ। ਨਾਲੇ ਨਾ ਚੁੱਲ੍ਹੇ ਤੇ ਜਿੰਨੀ ਨਾ ਕਚੌਰੀ ਵਧੀਆ ਬਣਦੀ ਆ, ਉਹੀ ਜਿਹੀ ਗੈਸ ਤੇ ਨਹੀਂ ਬਣਦੀ ਹੈਗੀ। ਬਹਿ ਕੇ ਨਾਲ ਤਾਂ ਠੰਡੀ ਠੰਡੀ ਚੱਲਦੀ ਆ ਹਵਾ ਤੇ ਗੱਲਾਂ ਮਾਰੀ ਜਾਓ, ਨਾਲੇ ਗਰਮਾ ਗਰਮ ਕਚੌਰੀਆਂ ਬਣੀ ਜਾਂਦੀਆਂ, ਪਤਾ ਹੀ ਨਹੀਂ ਲੱਗਦਾ ਹੈਗਾ ਟਾਈਮ ਦਾ।
ਰੇਖਾ ਰਾਣੀ ਨੂੰ ਨਾ ਬਹੁਤ ਜ਼ਿਆਦਾ ਪਸੰਦ ਨੇ। ਮੇਰੀਆਂ ਤੀਨ ਕਰ ਲਿਓ ਕਹਿ ਦਿੰਦੀ ਆ, ਮੈਂ ਤੀਨ ਖਾ ਲੂੰਗੀ ਦਹੀਂ ਦੇ ਨਾਲ। ਮਾੜੀ ਜਿਹੀ ਅੱਗ ਤੇਜ਼ ਕਰੋ ਨਾਲੇ। ਨਾ ਨਾ, ਕੱਢਣੀ ਕਾਹਨੂੰ ਆ, ਸਗੋਂ ਚੱਲੀ ਜਾਣ ਤੋਂ ਫਟਾਫਟ ਕੰਮ ਨਿਬੜ ਜੂਗਾ। ਜਿੰਨੀ ਅੱਗ ਹੋਊਗੀ ਉਨੀ ਰੜਦੀਆਂ ਨੇ ਵਧੀਆ।
ਅੱਡੇ ਦੇ ਬਗੈਰ ਬਲਦੀ ਲੱਕੜੀ, ਕੱਲੀ ਨਹੀਂ ਬਲਦੀ। ਅੰਦਰ ਮੁੰਡੇ
ਚੱਲ ਬਸ ਥੋੜ੍ਹੀਆਂ ਜਿਹੀਆਂ ਰਹਿ ਗਈਆਂ, ਬਾਕੀ ਚੱਕ ਦਾਂਗੇ, ਪਰੌਂਠੇ ਬਣਾ ਲਾਂਗੇ।
ਪਰੌਂਠੀਆਂ ਸਬਜ਼ੀਆਂ ਪਕਾ ਲੂੰਗੇ।
ਨਹੀਂ ਨਹੀਂ, ਇੰਨੇ ਉਹ ਥੋੜ੍ਹਾ ਖਾਈ ਜਾਣਾ ਚਲੇ ਹੋਏ।
ਖਾ ਕੇ ਤਾਂ ਨਾ ਦੋ ਤੂੰ ਵੀ ਪਾਈ ਤੇ
ਨਾਲ ਦੀ ਨਾਲ ਨਾ ਇਹਦੇ ਡੱਬੇ ਦੇ ਵਿੱਚ ਪਾਈ ਜਾਓ।
ਪਾ ਦੋ।
ਨਾ ਫੜੋ, ਲਪੇਟ ਦੇ, ਇੱਥੇ ਮੱਖੀ ਬਹੁਤ ਹੈ। ਕੱਲੀ ਕੱਲੀ ਚੱਕ ਕੇ ਰੱਖ ਦੋ ਹੱਥ ਨਾਲ।
ਲੱਗੀਆਂ ਐ।
ਲੂਣ ਮਿਰਚ ਐਨ ਪੂਰਾ ਕਰਾਰਾ ਪਿਆ ਜੇ। ਮਿਰਚਾਂ ਦੀ ਨਾ ਇੱਕ ਕੌਲੀ ਭਰ ਕੇ ਪਾਈ ਐ। ਮੈਂ ਕਿਹਾ ਲਾਲ ਮਿਰਚ ਪਾਉਣ ਦੀ ਲੋੜ ਨਾ ਪਵੇ, ਵੀ ਹਰੀ ਮਿਰਚ ਵਧੀਆ ਰਹਿੰਦੀ, ਨਾਲੇ ਅੱਖਾਂ ਦੀ ਨਿਗਾਹ ਨੂਗਾ ਵੀ ਠੀਕ ਰਹਿੰਦੀ ਆ। ਦੇਖੋ ਜੀ, ਅਸੀਂ ਤਾਂ ਖਾ ਲੈਂਦੇ ਗੁਲਗੁਲੇ ਹੈ, ਨਾ ਤਾਂ ਛੋਟੂ ਗੁਲਗੁਲੇ ਖਾਂਦਾ ਹੈ, ਨਾ ਰੇਖਾ ਗੁਲਗੁਲੇ ਖਾਂਦੀ ਆ। ਕਹਿੰਦੇ ਸਾਨੂੰ ਤਾਂ ਬਸ ਕਚੌਰੀਆਂ ਕਚੌਰੀਆਂ ਦਿਆ ਕਰੋ, ਅਸੀਂ ਗੁਲਗੁਲੇ ਨਹੀਂ ਖਾਂਦੇ ਹੈਗੇ। ਜੇ ਆ ਜਾਵੇ ਡੱਬਾ ਕੋਈ, ਫੇਰ ਰਸਗੁੱਲੇ ਛੱਡਣੇ ਨਹੀਂ ਹੈਗੇ। ਇਹੋ ਜਿਹਾ ਕੰਮ ਹੈ ਇਹਨਾਂ ਦਾ ਵੀ, ਉਹ ਵੀ ਤਾਂ ਮਿੱਠੇ ਦੇ ਹੀ ਬਣੇ ਹੋਏ ਆ। ਫੇਰ ਦੰਦ ਕੱਢਣ ਲੱਗ ਜਾਂਦੀ ਹੈ ਵੀ ਮੈਨੂੰ ਏਕਣ ਕਹਿੰਦੇ। ਮਾੜੀ ਜਿਹੀ ਲਾਈਟ ਲਾ ਦਿਓ, ਮਾੜਾ ਜਿਹਾ ਹਨੇਰਾ ਜਿਹਾ ਹੋ ਚੱਲਿਆ। ਲੈ ਹੁਣ ਐਨ ਵਧੀਆ ਚਾਨਣਾ ਹੋ ਗਿਆ। ਅੱਜ ਤਾਂ ਹਰੇਕ ਘਰ ਦੇ ਵਿੱਚ ਕਚੌਰੀਆਂ ਪੱਕਦੀਆਂ ਹੋਣੀਆਂ। ਲਾਈਟ ਲਾਈ ਤੇ ਥੋੜਾ ਜਿਹਾ ਚਾਨਣਾ ਹੋਇਆ। ਆ ਤਾਂ ਬੜੀਆਂ ਬੜੀਆਂ ਕਚੌਰੀਆਂ ਬਣਾਉਣੀਆਂ, ਬੰਦਾ ਇਹੀ ਇੱਕ ਕਚੌਰੀ ਨਾਲੇ ਰੱਜ ਜਵੇ। ਬਸ ਕਰੋ ਮੰਮੀ ਜੀ, ਜ਼ਿਆਦਾ ਨਾ ਅੱਗ ਬਾਲੋ। ਦੇਖੋ ਜੀ, ਹੁਣ ਤਾਂ ਮੌਸਮ ਦਾ ਨਾ ਬਹੁਤ ਜ਼ਿਆਦਾ ਫਰਕ ਪੈ ਗਿਆ ਹੈ। ਇਸ ਟਾਈਮ ਤੇ ਨਾ ਠੰਡੀ ਠੰਡੀ ਜਿਹੀ ਹਵਾ ਚੱਲਦੀ ਆ ਤੇ ਗਰਮੀ ਇੰਨੀ ਮਹਿਸੂਸ ਜੀ ਨਹੀਂ ਹੁੰਦੀ ਹੈਗੀ। ਉਹ ਹੇਠਾਂ ਵਾਲੀ ਕੱਢ ਦੋ ਮਾੜੀ ਜਿਹੀ, ਤਾਂ ਪੈਨ ਹੋ ਰਲ ਗਈ।
ਦੇਖਿਓ, ਹੌਲੀ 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 ਹੌਲੀ। ਹਲੇ ਤਾਂ ਮੈਂ ਘੱਟ ਪਾਉਂਦੀ ਆ। ਕਹਿੰਦੀ ਜਿਹੜੀ ਕਚੌਰੀ ਦੇ ਵਿੱਚੋਂ ਆਲੂ ਨਿਕਲ ਜੂਗਾ ਨਾ, ਕਹਿੰਦੀ ਮੈਨੂੰ ਤਾਂ ਉਹੀ ਜਿਹੀ ਕਚੌਰੀ ਚਾਹੀਦੀ ਹੈ। ਕਹਿੰਦੀ ਕਰੰਚੀ ਜਿਹੀ, ਉਹ ਪੂਰੀ ਐਨ ਰੜ ਜਾਂਦੀ ਹੈ। ਦੇਖੋ ਜੀ, ਇਹਦੇ ਵਾਸਤੇ ਨਾ ਮੈਂ ਸਪੈਸ਼ਲ ਹੁਣ ਵਿੱਚ ਵਿੱਚ ਨਾ ਥੋੜ੍ਹੀ ਜਿਹੀ ਤੋੜ ਦਿੰਦੀ ਆ, ਫਿਰ ਉਹ ਇਹਨੂੰ ਵਧੀਆ ਲੱਗਦੀਆਂ ਨੇ। ਇਹਨੇ ਨਾ ਪਲੇਨ ਕਚੌਰੀ ਬਿਲਕੁਲ ਨਹੀਂ ਇਹ ਖਾਂਦੀ ਹੈਗੀ, ਜਦ ਵੀ ਖਾਣੀ ਹੈ ਇਹਨੇ ਵਿੱਚੋਂ ਫਟੀ ਹੋਈ ਖਾਣੀ ਹੈ। ਇੰਨਾ ਸ਼ੁਕਰ ਥਾਲ ਦੇ ਵਿੱਚ ਗਿਰਿਆ ਪੇੜਾ। ਚਲੋ ਜੀ, ਆਪਾਂ ਨੇ ਨਾ ਹੁਣ ਕਚੌਰੀਆਂ ਬਣਾ ਲਈਆਂ ਨੇ ਤੇ ਪਕਾਉਂਦੇ ਪਕਾਉਂਦਿਆਂ ਨੂੰ ਕਾਫੀ ਜ਼ਿਆਦਾ ਹਨੇਰਾ ਹੋ ਗਿਆ ਹੈ ਤੇ ਹੁਣ ਆਪਾਂ ਟੇਕਣ ਲੱਗੇ ਆ ਮੱਥਾ ਤੇ ਅੰਦਰ ਜਾ ਕੇ ਮੱਥਾ ਟੇਕਦੇ ਆ। ਨਾਲੇ ਆਪਾਂ ਤੁਹਾਨੂੰ ਵੀ ਦਿਖਾਵਾਂਗੇ ਵੀ ਅਸੀਂ ਕਿਸ ਤਰ੍ਹਾਂ, ਕਿਹੜੇ ਤਰੀਕੇ ਨਾਲ ਮੱਥਾ ਟੇਕਦੇ ਆ। ਆਪਾਂ ਲੱਗੇ ਆ ਝੱਕਰੀ ਭਰਨ ਤੇ ਇਸ ਤਰੀਕੇ ਨਾਲ ਨਾ ਪਿੰਡਾਂ ਦੇ ਵਿੱਚ ਨਾ ਮੱਥਾ ਟੇਕਿਆ ਜਾਂਦਾ ਹੈ। ਇੱਧਰਲੇ ਪਾਸੇ ਆਪਾਂ ਨੇ ਰੱਖ ਲਏ ਫਰੂਟ ਤੇ ਦੀਵਾ ਲਾ ਕੇ ਨਾ ਇਸ ਤਰ੍ਹਾਂ ਮੱਥਾ ਟੇਕਦੇ ਆ। ਉਹਦੇ ਤਿਉਹਾਰ ਨਾਲ ਸੁੱਖ ਸ਼ਾਂਤੀ ਆਉਣ, ਇਸ ਤਰ੍ਹਾਂ ਸਾਰੇ ਆਪਣੇ ਘਰ ਦੇ ਵਿੱਚ ਨਾ ਖੁਸ਼ੀ ਖੁਸ਼ੀ ਮਨਾਉਣ। ਚਲੋ ਜੀ, ਆਪਾਂ ਨੇ ਹੁਣ ਮੱਥਾ ਟੇਕ ਲਿਆ ਹੈ ਤੇ ਇਸ ਤਰੀਕੇ ਨਾਲ ਨਾ ਪਿੰਡਾਂ ਦੇ ਵਿੱਚ ਨਾ ਝੱਕਰੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਚਲੋ ਜੀ, ਆਪਾਂ ਨੇ ਤਾਂ ਮੱਥਾ ਟੇਕ ਲਿਆ ਹੈ ਤੇ ਹੁਣ ਆਪਾਂ ਖਾਣ ਲੱਗੇ ਹਾਂ ਗੁਲਗੁਲੇ ਕਚੌਰੀਆਂ। ਚਲੋ ਜੀ, ਹੁਣ ਆਪਾਂ ਖਾਣ ਲੱਗੇ ਹਾਂ ਗੁਲਗੁਲੇ ਤੇ ਕਚੌਰੀਆਂ। ਦੇਖੋ, ਇੱਧਰ ਅਸੀਂ ਨਾ ਕਚੌਰੀਆਂ ਬਣਾ ਕੇ ਨਾ ਇਸ ਤਰ੍ਹਾਂ ਡੱਬਾ ਭਰ ਲਿਆ ਹੈ। ਜੇ ਤੁਸੀਂ ਵੀ ਖਾਣੀਆਂ ਤਾਂ ਖਾ ਸਕਦੇ ਹੋ। ਹੁਣ ਗੁਲਗੁਲੇ ਹੇਠਾਂ ਚਲੇ ਗਏ। ਚਲ ਬਾਅਦ ਵਿੱਚ ਤੇ ਮਿੱਠਾ ਮੂੰਹ ਕਰ ਲਾਂਗੇ। ਨਾਲ ਲਵਾਂਗੇ ਆਪਾਂ ਚਟਣੀ ਤੇ ਖੱਟ ਮਿੱਠੀ ਨਾ ਫਿਰ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਚਲੋ ਜੀ, ਹੁਣ ਪਾਣੀ ਵੀ ਪਾ ਲਵਾਂ ਤੇ ਪਾਣੀ ਨੂੰ ਹਾਕਾਂ ਮਾਰਨੀਆਂ ਪੈਂਦੀਆਂ। ਦੇਖੋ ਜੀ, ਕਚੌਰੀ ਨੂੰ ਦੇਖ ਕੇ ਨਾ ਮੱਲੋ ਮੱਲੀ ਮੂੰਹ ਦੇ ਵਿੱਚ ਪਾਣੀ ਆ ਜਾਂਦਾ ਹੈ ਤੇ ਮੇਰੀ ਤਾਂ ਪਲੇਟ ਹੋ ਗਈ ਤਿਆਰ। ਚਲੋ ਜੀ, ਹੁਣ ਮੈਂ ਖਾਨੀ ਆ ਤੇ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਆਂ। ਮਿਲਦੇ ਆਂ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। ਧੰਨਵਾਦ।